ਬਈ ਗੁਰੂ ਸਾਧੂ ਦੀ ਸੰਗਤ ਜਦੋਂ ਮਿਲਦੀ ਹੈ ਨਾ, ਉਦੋਂ ਮਨੁੱਖ ਦੀਆਂ ਸਾਰੀਆਂ ਬਿਰਤੀਆਂ ਖਤਮ ਹੋ ਜਾਂਦੀਆਂ। ਲਾਲਚ ਵਾਲੀ ਬਿਰਤੀ, ਜਿਹੜਾ ਬਾਣੀ ਵਿੱਚ ਲਾਲਚੀ ਕੁੱਤੇ ਨੂੰ ਹੀ ਆਖਿਆ, ਲਾਲਚੀ ਕੁੱਤੇ ਵਾਲੀ ਬਿਰਤੀ ਖਤਮ ਹੋ ਜਾਂਦੀ ਹੈ, ਕੌਏ ਵਾਲੀ ਬਿਰਤੀ ਖਤਮ ਹੋ ਜਾਂਦੀ ਆ। ਇਹ ਸਤਿਗੁਰਾਂ ਨੇ ਸਮਝਾਉਣਾ ਕੀਤਾ ਰਹਾਉ ਵਾਲੀ ਪੰਕਤੀ ਵਿੱਚ, ਮਿਲ ਸਾਧੂ ਦੁਰਮਤ ਖੋਏ, ਦੁਰਮਤ ਮੈਨੇ ਮਾੜੀ ਮੱਤ ਦੂਰ ਹੋ ਗਈ, ਪਤਿਤ ਪੁਨੀਤ ਸਭ ਹੋਏ, ਜਿੰਨੇ ਵੀ ਪਤਿਤ ਸੀ ਉਹ ਪਵਿੱਤਰ ਹੋ ਗਏ। ਕਦੋਂ? ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਜਦੋਂ ਰਾਮਦਾਸ ਸਰੋਵਰ ਦੇ ਵਿੱਚ ਨਹਾਤੇ, ਨਹਾਤੇ ਦਾ ਭਾਵ ਆ, ਭਾਵ ਅਰਥ ਸਮਝਣਾ ਆਪਾਂ ਵੀ ਜਦੋਂ ਆਪਾਂ ਆਪਣੇ ਮਨ ਨੂੰ ਗੁਰੂ ਦੇ ਗਿਆਨ ਨਾਲ ਧੋਤਾ, ਗੁਰੂ ਤੋਂ ਗਿਆਨ ਲਿਆ, ਗੁਰੂ ਦੀ ਮੱਤ ਅਨੁਸਾਰ ਜੀਵਨ ਬਸਰ ਹੋਣ ਲੱਗ ਗਿਆ, ਤੇ ਸਾਡੇ ਜਿਹੜੀ ਮਨ ਨੂੰ ਮੈਲ ਲੱਗੀ ਹੋਈ ਸੀ ਵਿਸ਼ਿਆਂ ਵਿਕਾਰਾਂ ਦੀ, ਵਹਿਮਾਂ ਭਰਮਾਂ ਦੀ, ਕਰਮਾਂ ਕਾਂਡਾਂ ਦੀ, ਉਹ ਉਤਰ ਗਈ। ਸਭ ਲਾਥੇ ਪਾਪ ਕਮਾਤੇ। ਇਹ ਪਾਪਾਂ ਦੀ ਮੈਲ ਹੀ ਹੁੰਦੀ ਆ, ਈਰਖਾ ਵਾਲੀ, ਕਿਸੇ ਦਾ ਮਾੜਾ ਤੱਕਣਾ, ਕਿਸੇ ਦੀ ਚੁਗਲੀ ਨਿੰਦਿਆ ਕਰਨੀ, ਇਹ ਪਾਪਾਂ ਦੀ ਮੈਲ ਹੀ ਆ। ਇਹ ਜਦੋਂ ਰਾਮਦਾਸ ਸਰੋਵਰ ਵਿੱਚ ਨਹਾ ਲਿਆ, ਇਸ਼ਨਾਨ ਕਰ ਲਿਆ, ਤਾਂ ਫਿਰ ਸਾਰੇ ਪਾਪ ਲਹਿ ਜਾਂਦੇ ਨੇ। ਅਗਲੇ ਬੰਦ 'ਚ ਦੱਸਿਆ ਸੀ, ਗੁਣ ਗੋਬਿੰਦ ਨਿਤ ਗਾਈਏ, ਸਾਧ ਸੰਗ ਮਿਲ ਧਿਆਈਏ। ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਿੱਤ ਗਾਉਣੇ ਆ। ਗੁਣ ਗੋਬਿੰਦ ਨਿਤ ਗਾਈਏ, ਸਾਧ ਸੰਗ ਮਿਲ ਧਿਆਈਏ। ਗੁਰੂ ਸਾਧੂ ਦੀ ਸੰਗਤ ਵਿੱਚ ਮਿਲ ਕੇ ਉਹਨੂੰ ਧਿਆਨ ਵਿੱਚ ਲਿਆਉਣਾ। ਫਿਰ ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੇ ਧਿਆਏ। ਫਿਰ ਮਨ ਦੀ ਅਵਸਥਾ ਜਿਹੜੀ ਚੰਗੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਮਨ ਉੱਚੀ ਸੁੱਚੀ ਸੋਚ ਵਾਲਾ ਹੋ ਜਾਂਦਾ ਹੈ। ਤੇ ਫਿਰ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਜੀਵ। ਤੇ ਨਹੀਂ ਤਾਂ ਜਿਹੜਾ ਆਪਾਂ ਲੜੀਵਾਰ ਦੱਸਦੇ ਕਰਦੇ ਹਾਂ ਸ਼ਬਦ ਵਿਚਾਰ, ਉਹਦੇ ਵਿੱਚ ਪਤਾ ਕੀ ਦੱਸਿਆ ਗੁਰੂ ਸਾਹਿਬ ਨੇ? ਕਹਾਂ ਸੁਹਾਨ ਕੋ ਸਿਮਰਤ ਸੁਨਾਏ, ਕਹਾਂ ਸਾਕਤ ਪਹਿ ਹਰ ਗੁਣ ਗਾਏ। ਰਾਮ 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 ਰਮੇ ਰਮ ਰਹੀਏ, ਸਾਕਤ ਸਿਉ ਭੂਲ ਨਹੀਂ ਕਹੀਏ। ਇਹਦਾ ਭਾਵ ਦੱਸਿਆ, ਬਈ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ ਹੁੰਦਾ। ਇਹ ਹੁਣ ਬਾਹਰੀ ਕੁੱਤੇ ਦੀ ਗੱਲ ਨਹੀਂ ਕਰੀ, ਕੁੱਤੇ ਦੀ ਉਦਾਹਰਨਾ ਲਈ ਆ। ਆਹ ਮਨ ਕੂਕਰ ਨੂੰ, ਜਿਹੜਾ ਮਨ ਕੂਕਰ ਲਾਲਚੀ ਆ, ਇਹਦੀ ਗੱਲ ਕਰੀ ਆ ਮਹਾਰਾਜ ਸੱਚੇ ਪਾਤਸ਼ਾਹ ਨੇ। ਬਈ ਜਿਵੇਂ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ ਹੁੰਦਾ, ਤਿਵੇਂ ਸਾਕਤ ਦੇ ਕੋਲ ਪ੍ਰਮਾਤਮਾ ਦੇ ਗੁਣ ਗਾਇਆਂ ਸਾਕਤ ਉੱਤੇ ਕੋਈ ਅਸਰ ਨਹੀਂ ਪੈਂਦਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਨੇ, ਕਊਆ ਕਹਾਂ ਕਪੂਰ ਚਰਾਏ, ਕਹਿ ਬਿਸੀਅਰ ਕੋ ਦੂਧ ਪਿਆਏ। ਕਾਂ ਨੂੰ ਕਪੂਰ ਛਕਾ ਦਿਓ, ਜਿੰਨੇ ਮਰਜ਼ੀ ਆ ਮੇਵੇ ਪਾ ਦਿਓ ਕਾਂ ਨੂੰ ਰੋਜ਼। ਜੇ ਇੱਕ ਸੌਖੀ ਧਾਰਨਾ ਸਮਝੀਏ ਵੀ ਕਊਆ ਫੜ ਕੇ ਪਿੰਜਰੇ 'ਚ ਬੰਦ ਕਰ ਲਓ, ਉਹਦੀ ਆਦਤ ਬਦਲਣ ਵਾਸਤੇ ਵੀ ਉਹਨੂੰ ਮੇਵੇ ਪਾਓ, ਗਿਰੀਆਂ, ਛੁਹਾਰੇ, ਬਦਾਮ, ਕਾਜੂ, ਸੌਗੀ, ਜਾਣੀ ਵਧੀਆ ਵਧੀਆ ਉਹਨੂੰ ਪਦਾਰਥ ਰੋਜ਼ ਪਾਓ। ਜਦੋਂ ਤੁਸੀਂ ਉਹਨੂੰ ਛੱਡਿਆ, ਉਹਦੀ ਆਦਤ ਜਾਣੀ ਨਹੀਂ ਗੰਦਗੀ 'ਚ ਮੂੰਹ ਮਾਰਨ ਦੀ। ਇਹ ਮਨ ਕਾਂ ਦੀ ਗੱਲ ਕਰੀ ਆ ਜੀ, ਵੀ ਜਿਹੜਾ ਸਾਕਤ ਬੰਦਾ ਜਾਂ ਜਿਹਦੀ ਸੱਪ ਵਰਗੀ ਬਿਰਤੀ ਆ ਫਰਾਟੇ ਮਾਰਨ ਦੀ, ਸੱਪ ਨੂੰ ਵੀ ਜਿੰਨਾ ਮਰਜ਼ੀ ਚੂਲੀਆਂ ਦੁੱਧ ਪਿਆ ਲਓ, ਉਹ ਡੰਗ ਮਾਰਨ ਤੋਂ ਬਾਜ਼ ਨਹੀਂ ਆਏਗਾ। ਕਊਆ ਗੰਦਗੀ 'ਚ ਚੁੰਝ ਮਾਰਨ ਤੋਂ ਬਾਜ਼ ਨਹੀਂ ਆਏਗਾ, ਸਮਝੇਗਾ ਨਹੀਂ। ਸਾਕਤ ਜਿੰਨਾ ਮਰਜ਼ੀ ਉਹਨੂੰ ਗਿਆਨ ਦੀਆਂ ਗੱਲਾਂ ਕਰ ਲਓ ਉਹਦੇ ਕੋਲੇ, ਉਹ ਨਹੀਂ ਸਮਝੇਗਾ। ਤੇ ਕੁੱਤੇ ਨੂੰ ਪਾਠ ਸੁਣਾਇਆ ਕੋਈ ਅਸਰ ਨਹੀਂ ਹੋਏਗਾ। ਤੇ ਅਸਰ ਹੋਏਗਾ ਜੋ ਆਪਾਂ ਪਹਿਲਾਂ ਆਹ ਪੰਕਤੀ ਪੜ੍ਹ ਲਈ, ਗੁਰੂ ਸਾਧੂ ਦੀ ਸੰਗਤ ਵਿੱਚ ਜਦੋਂ ਆ ਕੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰਤੇ ਜਿਹੜੇ ਨੇ, ਉਹਦੀਆਂ ਸਾਰੀਆਂ ਬਿਰਤੀਆਂ ਹੀ ਦੂਰ ਹੋ ਜਾਣੀਆਂ। ਕਾਂ ਵਾਲੀ ਬਿਰਤੀ ਵੀ, ਕੁੱਤੇ ਵਾਲੀ ਵੀ, ਸੱਪ ਵਾਲੀ ਵੀ, ਕਊਏ ਵਾਲੀ ਵੀ, ਸਾਰੀਆਂ ਬਿਰਤੀਆਂ ਦੂਰ ਹੋ ਜਾਣਗੀਆਂ ਜਦੋਂ ਗੁਰੂ ਸਾਧੂ ਦੀ ਸੰਗਤ ਵਿੱਚ ਆ ਕੇ ਨਾਮ ਬਾਣੀ ਸੁਣੇਗਾ। ਇੰਨੀ ਕਲਾ ਗੁਰੂ ਦੇ ਵਿੱਚ ਜੀ। ਜੇ ਕੋਈ ਕਹੇ ਵੀ ਕਲਾਮਾਤ, ਕਲਾਮਾਤ ਦਿਖਾਓ ਜੀ ਕੋਈ ਕਲਾਮਾਤ, ਇਹ ਵੱਡੀ ਤੋਂ ਵੱਡੀ ਕਲਾਮਾਤ ਇਹ ਆ ਵੀ ਵਿਕਾਰੀ ਬਿਰਤੀ ਤੋਂ ਬੰਦਾ ਹਟ ਕੇ ਗੁਰਮਤਿ ਨਾਲ ਜੁੜ ਜਾਂਦਾ, ਜਦੋਂ ਫਿਰ ਗੁਰੂ ਦਾ ਪਿਆਰਾ ਹੋ ਕੇ ਆਪਣਾ ਜੀਵਨ ਬਸਰ ਕਰਦਾ।
ਸੋ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਪਾਂ ਇਹ ਸ਼ਬਦ ਨੂੰ ਪੜ੍ਹਦੇ ਸੁਣਦੇ ਹਾਂ, ਅੱਖਰੀ ਅਰਥ ਭਾਵ ਅਰਥ ਸਮਝਦੇ ਹਾਂ, ਫਿਰ ਜੀਵਨ ਸਾਫ਼ ਸੁਥਰਾ ਹੋ ਜਾਂਦਾ। ਅੱਗੇ ਮਹਾਰਾਜ ਨੇ ਦੱਸਿਆ ਸੀ, ਨਿੰਮ ਦਾ ਬੂਟਾ ਸਿੰਚਾਈ ਪਾਣੀ ਦਈਏ, ਜਿਵੇਂ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੋਈ ਲਾਭ ਨਹੀਂ ਹੁੰਦਾ, ਤਿਵੇਂ ਸਾਕਤ ਲੋਕ ਨੂੰ, ਸਾਕਤ ਦੇ ਕੋਲ ਪਰਮਾਤਮਾ ਦੇ ਗੁਣ ਗਵਾਇਆਂ ਸਾਕਤ ਉੱਤੇ ਅਸਰ ਨਹੀਂ ਪੈਂਦਾ। ਹੇ ਭਾਈ, ਆਪ ਹੀ ਸਦਾ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਕਿਸੇ ਸਾਕਤ ਨੂੰ ਸਿਮਰਨ ਕਰਨ ਦੀ ਸਿੱਖਿਆ ਨਹੀਂ ਦੇਣੀ ਚਾਹੀਦੀ। ਰਹਾਉ। ਤੇ ਅੱਗੇ ਦੱਸਿਆ ਸੀਗਾ ਕਾਂ ਵਾਲੀ ਵੀ ਗੱਲ ਆਪਾਂ ਸੁਣ ਲਈ। ਕਾਂ ਨੂੰ ਮੁਸਕ ਕਪੂਰ ਖੁਆਉਣ ਤੋਂ ਕੋਈ ਗੁਣ ਨਹੀਂ ਨਿਕਲਦਾ, ਕਿਉਂਕਿ ਕਾਂ ਦੀ ਗੰਧ ਖਾਣ ਦੀ ਆਦਤ ਨਹੀਂ ਜਾ ਸਕਦੀ। ਇਸੇ ਤਰ੍ਹਾਂ ਸੱਪ ਨੂੰ ਦੁੱਧ ਪਿਲਾਉਣ ਨਾਲ ਵੀ ਕੋਈ ਫਾਇਦਾ ਨਹੀਂ ਹੋ ਸਕਦਾ, ਉਹ ਡੰਗ ਮਾਰਨੋਂ ਫਿਰ ਵੀ ਨਹੀਂ ਟਲੇਗਾ। ਇਹ ਚੰਗੇ ਮੰਦੇ ਕੰਮ ਦੀ ਪਰਖ ਕਰਨ ਵਾਲੀ ਅਕਲ ਸਾਧ ਸੰਗਤ ਵਿੱਚ ਬੈਠਿਆਂ ਹੀ ਆਉਂਦੀ ਹੈ। ਜਦੋਂ ਗੁਰੂ ਸਾਧੂ ਦੀ ਸੰਗਤ ਕਰਦਾ, ਉਦੋਂ ਇਹ ਅਕਲ ਆ ਜਾਂਦੀ ਆ। ਫਿਰ ਕੁੱਤੇ ਤੇ ਸਾਕਤ ਜੋ ਕੁਝ ਕਰਦਾ ਹੈ, ਜੋ ਕੁੱਤਾ ਤੇ ਸਾਕਤ ਜੋ ਕੁਝ ਕਰਦਾ ਹੈ, ਪ੍ਰੇਰਿਆ ਹੋਇਆ ਹੀ ਕਰਦਾ ਹੈ। ਪਿਛਲੇ ਕੀਤੇ ਕਰਮਾਂ ਅਨੁਸਾਰ ਜੋ ਕੁਝ ਮੁੱਢ ਤੋਂ ਇਸ ਦੇ ਮੱਥੇ ਉੱਤੇ ਲਿਖਿਆ ਹੈ, ਭਾਵ ਜੋ ਸੰਸਕਾਰ ਇਸ ਦੇ ਮਨ ਵਿੱਚ ਬਣ ਚੁੱਕੇ ਹਨ, ਉਸੇ ਤਰ੍ਹਾਂ ਹੀ ਹੁਣ ਕਰੀ ਜਾਂਦਾ ਹੈ। ਪਰ ਕਬੀਰ ਜੀ ਆਖਦੇ ਹਨ, ਜੇ ਅੰਮ੍ਰਿਤ ਭਾਵ ਮਿਠਾਸ ਵਾਲਾ ਜਲ ਲੈ ਕੇ ਨਿੰਮ ਦੇ ਬੂਟੇ ਨੂੰ ਮੁੜ ਮੁੜ ਸਿੰਜਦੇ ਰਹੀਏ, ਤਾਂ ਵੀ ਉਸ ਬੂਟੇ ਦਾ ਜਮਾਂਦਰੂ ਕੁੜੱਤਣ ਵਾਲਾ ਸੁਭਾਅ ਦੂਰ ਨਹੀਂ ਹੋ ਸਕਦਾ। ਨਿੰਮ ਨੂੰ ਭਲਾ ਮਿੱਠਾ ਪਾਣੀ ਪਾਈ ਚੱਲੋ, ਖੰਡ ਘੋਲ ਘੋਲ ਕੇ, ਨਿੰਮ ਦਾ ਸੁਭਾਅ ਵੀ ਕੌੜਾ ਹੀ ਰਹੇਗਾ। ਹੁਣ ਜਿਹੜਾ ਆਖਰੀ ਨਿਚੋੜ ਦੱਸਦੇ ਨੇ, ਸ਼ਬਦ ਦਾ ਭਾਵ ਹਰੇਕ ਮਨੁੱਖ ਆਪਣੇ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਪ੍ਰੇਰਿਆ ਹੋਇਆ ਪੁਰਾਣੀਆਂ ਲੀਹਾਂ ਵਿੱਚ ਤੁਰਿਆ ਜਾ ਰਿਹਾ ਹੈ। ਸੋ ਕਿਸੇ ਨੂੰ ਦਿੱਤੀ ਹੋਈ ਸਿੱਖਿਆ ਕੋਈ ਕਾਟ ਨਹੀਂ ਕਰਦੀ, ਪਰ ਜੇ ਵਿਕਾਰੀ ਬੰਦਾ ਕਿਸੇ ਸਬੱਬ ਸਾਧ ਸੰਗਤ ਵਿੱਚ ਆ ਜਾਏ, ਉਥੇ ਅਜਿਹੇ ਅਜਿਹੇ ਨਬੀ ਨਵੀਂ ਸਿੱਖਿਆ ਮਿਲਣ ਕਾਰਨ, ਨਵੀਂ ਕਸਰ ਲੱਗਣ ਨਾਲ ਪੁਰਾਣੇ ਮੰਦੇ ਸੰਸਕਾਰ ਮਿਟਣੇ ਸ਼ੁਰੂ ਹੋ ਜਾਂਦੇ ਹਨ ਤੇ ਆਖਰ ਮਨੁੱਖ ਸ਼ੁੱਧ ਸੋਨਾ ਬਣ ਜਾਂਦਾ ਹੈ। ਆਪਾਂ ਸ਼ੁਰੂ 'ਚ ਵੀ ਗੱਲ ਕਰ ਲਈ, ਇਹ ਆਖਰੀ ਪੰਕਤੀ 'ਚ ਵੀ ਗੁਰੂ ਜੀ ਨੇ ਦੱਸਤਾ ਵੀ ਜਦੋਂ ਗੁਰੂ ਦੀ ਸੰਗਤ ਕਰਨ ਲੱਗ ਜੇ, ਫਿਰ ਹੌਲੀ ਹੌਲੀ ਗੁਰੂ ਦੇ ਨਾਮ ਦਾ ਰੰਗ ਚੜ੍ਹਦਾ ਜਾਂਦਾ ਤੇ ਪੁਰਾਣੀਆਂ ਆਦਤਾਂ ਖਤਮ ਹੁੰਦੀਆਂ ਜਾਂਦੀਆਂ ਨੇ। ਇਹ ਮਨੁੱਖ ਦੇ ਬੰਦੇ ਦੇ ਮਨ ਦੀ ਗੱਲ ਕਰੀ ਆ। ਉਦਾਹਰਨਾਂ ਕਾਂ ਦੀ ਵੀ ਦੇਤੀ ਮਹਾਰਾਜ ਨੇ, ਕੁੱਤੇ ਦੀ ਵੀ ਉਦਾਹਰਨਾਂ ਦੇਤੀ, ਸੱਪ ਦੀ ਵੀ, ਨਿੰਮ ਦਰਖਤ ਆ ਕੌੜਾ, ਉਹਦੀ ਵੀ ਉਦਾਹਰਨਾਂ ਦੇਤੀ। ਤੇ ਸਿਰਫ ਤੇ ਸਿਰਫ ਭਾਈ ਗੁਰੂ ਬਾਣੀ ਨਾਲ ਜੁੜ ਕੇ, ਨਾਮ ਬਾਣੀ ਨਾਲ ਜੁੜ ਕੇ ਹੀ ਬੰਦਾ ਸ਼ੁਭ ਕਰਮਾਂ ਦਾ ਧਾਰਨੀ ਹੁੰਦਾ, ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ, ਰੱਬ ਦਾ ਭਗਤ ਬਣ ਸਕਦਾ ਤੇ ਪ੍ਰਮਾਤਮਾ ਦੇ ਵਿੱਚ ਜੀਵਾਤਮਾ ਲੀਨ ਹੋ ਸਕਦੀ ਹੈ। ਹੋਏਗੀ ਤਦ ਜਦੋਂ ਗੁਰੂ ਦੀ ਸੰਗਤ ਕਰਾਂਗੇ ਆਪਾਂ। ਅਗਲਾ ਸ਼ਬਦ, ਇਹ ਹੁਣ ਰਾਵਣ ਦੀ ਗੱਲ ਦੱਸ ਰਹੇ ਨੇ ਮਹਾਰਾਜ, ਗੁਰਬਾਣੀ ਵਿੱਚ ਹਿੰਟ ਦਿੱਤਾ। ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ, ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਹ ਰਾਵਨ ਕਰ ਖਬਰ ਨਾ ਪਾਈ। ਕਿਆ ਮਾਂਗੂੰ ਕਿਸ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ। ਇਕ ਲਖ ਪੂਤ ਸਵਾ ਲੱਖ ਨਾਤੀ, ਤਹ ਰਾਵਨ ਕਰ ਦੀਆ ਨਾ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਗੁਰਮਤਿ ਰਾਮੇ ਨਾਮ ਵਸਾਈ, ਗੁਰਮਤਿ ਰਾਮੇ ਨਾਮ ਵਸਾਈ, ਅਸਥਿਰ ਰਹੇ ਨਾ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ। ਵਾਹਿਗੁਰੂ। ਹੁਣ ਦੱਸਦੇ ਨੇ ਭਗਤ ਜੀ ਗੁਰਬਾਣੀ ਦੇ ਵਿੱਚ ਕਿ ਮੈਂ ਪ੍ਰਮਾਤਮਾ ਪਾਸੋਂ ਦੁਨੀਆ ਦੀ ਕਿਹੜੀ ਸ਼ੈ ਮੰਗਾਂ? ਕੋਈ ਸ਼ੈ ਸਦਾ ਰਹਿਣ ਵਾਲੀ ਨਹੀਂ ਹੈ। ਮੇਰੇ ਅੱਖੀਂ ਵੇਖਦਿਆਂ ਸਾਰਾ ਜਗਤ ਤੁਰਿਆ ਜਾ ਰਿਹਾ ਹੈ। ਰਹਾਉ। ਜਿਸ ਰਾਵਣ ਦਾ ਲੰਕਾ ਵਰਗਾ ਕਿਲ੍ਹਾ ਸੀ, ਤੇ ਸਮੁੰਦਰ ਵਰਗੀ ਉਸ ਕਿਲ੍ਹੇ ਦੀ ਰਾਖੀ ਲਈ ਖਾਈ ਸੀ। ਉਸ ਰਾਵਣ ਦੇ ਘਰ ਦਾ ਅੱਜ ਨਿਸ਼ਾਨਾ ਨਹੀਂ ਮਿਲਦਾ, ਕੋਈ ਨਾਮ ਨਿਸ਼ਾਨ ਨਹੀਂ ਮਿਲਦਾ। ਵੀ ਭਗਤ ਜੀ ਕਹਿੰਦੇ ਵੀ ਕੀ ਮੰਗੀਏ ਉਸ ਪ੍ਰਭੂ ਪਰਮਾਤਮਾ ਤੋਂ। ਰਾਵਣ ਐਡਾ ਵੱਡਾ ਅਮੀਰ ਬੰਦਾ ਸੀ, ਐਡਾ ਵੱਡਾ ਗੁਣੀ ਗਿਆਨੀ ਸੀ, ਐਡਾ ਵੱਡਾ ਧਨਾਢ ਸੀ ਤੇ ਵਿਦਵਾਨ ਸੀ ਤੇ ਐਡਾ ਇਮਾਨਦਾਰ ਰਾਜਾ ਸੀ, ਬਹੁਤ ਚੰਗਾ ਰਾਜਾ ਸੀ, ਬਹੁਤ ਹੀ ਚੰਗਾ। ਉਹਦਾ ਵੀ ਕੁਛ ਨਹੀਂ ਰਿਹਾ, ਨਾ ਦੀਵਾ ਨਾ ਬਾਤੀ, 1.25 ਲੱਖ, 1 ਲੱਖ ਪੂਤ 1.25 ਲੱਖ ਨਾਤੀ। ਕਹਿਣ ਦਾ ਭਾਵ ਆ ਵੀ ਉਹ ਇੰਨਾ ਵਧੀਆ ਬੰਦਾ ਸੀ, ਸਾਰਿਆਂ ਨੂੰ ਆਪਦੇ ਹੀ ਸਮਝਦਾ ਸੀ। ਜਿਵੇਂ ਪਰਜਾ ਕਹਿ ਲਓ, ਸਟੇਟ ਆਪਣੇ ਮਤਲਬ ਪੰਜਾਬ ਦੀ ਕਹਿ ਲਓ, ਪੰਜਾਬ ਦੀ ਜਨਤਾ ਜਿੰਨੀ ਆ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿ ਲਓ ਜਾਂ ਪੰਜਾਬ ਦਾ ਰਾਜਾ ਕਹਿ ਲਓ, ਵੀ ਉਹ ਆਪਣੇ ਧੀਆਂ ਪੁੱਤਰਾਂ ਵਾਂਗੂ, ਭੈਣ ਭਰਾਵਾਂ, ਮਾਤਾ ਪਿਤਾ ਵਾਂਗੂ ਸਮਝਦਾ ਸੀ ਸਾਰਿਆਂ ਨੂੰ। ਇਹੋ ਜਿਹੀ ਬਿਰਤੀ ਦਾ ਮਾਲਕ ਸੀ ਰਾਵਣ। ਵੀ ਉਹ ਇੰਨਾ ਵਧੀਆ ਬੰਦਾ ਹੋ ਕੇ, ਇੰਨੀ ਜਾਇਦਾਦ ਦਾ ਮਾਲਕ ਹੋ ਕੇ, ਸੋਨੇ ਦੀ ਲੰਕਾ ਸੀ ਜਿਹਦੀ, ਤੇ ਉਹਦੇ ਘਰ ਦੇ ਵਿੱਚ ਵੀ ਹੁਣ ਕੋਈ ਦੀਵਾ ਬੱਤੀ ਜਗਣ ਵਾਸਤੇ ਹੈ ਨਹੀਂ, ਜਿਹਦੇ ਚੰਦ ਤੇ ਸੂਰਜ ਰਸੋਈ ਕਰਦੇ ਸੀ। ਜਿਹਦੀ ਰਸੋਈ, ਇਹ ਨਹੀਂ ਵੀ ਉਹ ਉੱਤਰ ਕੇ ਆਉਂਦੇ ਸੀ, ਜਿਵੇਂ ਸਿਸਟਮ, ਸੋਲਰ ਸਿਸਟਮ ਕਹਿ ਲਓ ਅੱਜ ਕੱਲ੍ਹ, ਵੀ ਇਸ ਤਰ੍ਹਾਂ ਦੇ ਉਦੋਂ ਸਿਸਟਮ ਲੱਗੇ ਹੋਏ ਸੀ ਵੀ ਉਹਦੀਆਂ ਸੂਰਜ ਦੀਆਂ ਕਿਰਨਾਂ ਦੇ ਨਾਲ ਹੀ ਉਹਨਾਂ ਦੇ ਮਤਲਬ ਰਸੋਈਆਂ ਬਲਦੀਆਂ ਸੀ, ਸੂਰਜ ਦੀਆਂ ਕਿਰਨਾਂ ਦੇ ਨਾਲ ਹੀ ਬਿਜਲੀ ਪੈਦਾ ਹੁੰਦੀ, ਸਭ ਕੁਛ ਬਿਜਲੀ ਨਾਲ ਹੀ ਹੁੰਦਾ, ਹੁਣ ਵੀ ਹੁੰਦਾ ਨਾ, ਇਸੇ ਤਰ੍ਹਾਂ ਹੀ ਉਹ ਸਿਸਟਮ ਸੀ, ਸਿੱਧਾ ਸਮਝ ਲਓ। ਵੀ ਇੰਨਾ ਕੁਛ ਹੁੰਦਿਆਂ ਵੀ ਉਹ ਰਾਵਣ ਦੇ ਕੋਲ ਕੁਛ ਨਹੀਂ ਰਿਹਾ। ਮੇਰੇ ਦੇਖਦੇ ਦੇਖਦੇ ਸਾਰਾ ਜੱਗ ਤੁਰਿਆ ਜਾ ਰਿਹਾ। ਲੱਖਾਂ ਅਰਬਾਂ ਖਰਬਾਂ ਵਾਲੇ ਕਿੰਨੇ ਧਨਾਢ ਬੰਦੇ ਚੰਗੇ ਤੇ ਲਾਇਕ ਸਾਡੇ ਮਤਲਬ ਆ ਦੇਖਦਿਆਂ ਦੇਖਦਿਆਂ ਹੀ ਜਾ ਰਹੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ। ਵੀ ਕੀ ਮੰਗਣਾ? ਮੰਗਣਾ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਮੰਗਣਾ। ਮਹਾਰਾਜ ਨੇ ਦੱਸਿਆ, ਭਗਤ ਜੀ ਨੇ, ਮੈਂ ਪਰਮਾਤਮਾ ਪਾਸੋਂ ਦੁਨੀਆ ਦੀ ਕਿਹੜੀ ਚੀਜ਼ ਮੰਗਾਂ? ਕੋਈ ਸ਼ੈ ਸਦਾ ਰਹਿਣ ਵਾਲੀ ਨਹੀਂ ਹੈ। ਮੇਰੇ ਅੱਖੀਂ ਵੇਖਦਿਆਂ ਸਾਰਾ ਜਗਤ ਤੁਰਿਆ ਜਾ ਰਿਹਾ ਹੈ। ਜਿਸ ਰਾਵਣ ਦਾ ਲੰਕਾ ਵਰਗਾ ਕਿਲ੍ਹਾ ਸੀ ਤੇ ਸਮੁੰਦਰ ਵਰਗੀ ਉਸ ਕਿਲ੍ਹੇ ਦੀ ਰਾਖੀ ਲਈ ਖਾਈ ਸੀ, ਉਸ ਰਾਵਣ ਦੇ ਘਰ ਦਾ ਅੱਜ ਨਿਸ਼ਾਨ ਨਹੀਂ ਹੈ, ਪਤਾ ਹੀ ਨਹੀਂ ਕਿੱਥੇ ਆ ਉਹ ਲੰਕਾ। ਜਿਸ ਰਾਵਣ ਦੇ 1 ਲੱਖ ਪੁੱਤਰ ਤੇ 1.25 ਲੱਖ ਪੋਤਰੇ ਦੱਸੇ ਜਾਂਦੇ ਹਨ, ਉਸ ਦੇ ਮਹਿਲਾਂ ਵਿੱਚ ਕਿਤੇ ਦੀਵਾ ਬੱਤੀ ਜਗਦਾ ਨਹੀਂ ਰਿਹਾ।
ਆਪਾਂ ਕਿੰਨਾ ਕੁ ਮਾਣ ਕਰਦੇ ਹਾਂ, ਕਿੰਨੀ ਕੁ ਹਸਤੀ ਦੇ ਮਾਲਕ ਆ, ਐਡੇ ਵੱਡੇ ਧਨਵਾਨ ਧਨਾਢ ਬੰਦੇ, ਅਮੀਰ, ਉਹਨਾਂ ਦਾ ਨਹੀਂ ਕੁਛ ਵੀ ਰਿਹਾ। ਸੰਸਾਰ ਚੱਲਣ ਯੋਗ ਹੈ। ਇਹ ਉਸ ਰਾਵਣ ਦਾ ਜ਼ਿਕਰ ਹੈ ਜਿਸ ਦੀ ਰਸੋਈ ਚੰਦਰਮਾ ਤੇ ਸੂਰਜ ਤਿਆਰ ਕਰਦੇ ਸਨ। ਆਪਾਂ ਪਹਿਲਾਂ ਗੱਲ ਕਰੀ ਆ ਵੀ ਚੰਦਰਮਾ ਤੇ ਸੂਰਜ ਰਸੋਈ ਕਰਦੇ ਸੀ ਉਹਦੀ। ਚੰਦ ਦੀਆਂ ਕਿਰਨਾਂ ਦੇ ਨਾਲ ਵੀ ਉਹਦੇ ਘਰ ਦੇ ਅੰਦਰ ਕੰਮਕਾਰ ਹੁੰਦੇ ਸੀ ਤੇ ਸੂਰਜ ਦੀਆਂ ਕਿਰਨਾਂ ਨਾਲ ਵੀ। ਉਹ ਤਾਂ ਹੁਣ ਆਪਾਂ ਵੀ ਦੇਖ ਰਹੇ ਹਾਂ, ਸੋਲਰ ਸਿਸਟਮ ਲੱਗ ਰਿਹਾ ਤੇ ਸੂਰਜ ਦੀਆਂ ਕਿਰਨਾਂ ਨਾਲ ਬਿਜਲੀ ਪੈਦਾ ਹੋ ਰਹੀ ਹੈ ਤੇ ਸਭ ਕੁਝ ਹੋ ਰਿਹਾ ਬਿਜਲੀ ਦੇ ਕਾਰਨ। ਬਿਜਲੀ ਨਾਲ ਸਾਰੇ ਕੰਮ ਹੁੰਦੇ ਨੇ। ਮਹਾਰਾਜ ਕਹਿੰਦੇ ਉਸ ਰਾਵਣ ਦਾ ਜ਼ਿਕਰ ਹੈ ਜਿਸ ਦੀ ਰਸੋਈ ਚੰਦਰਮਾ ਤੇ ਸੂਰਜ ਤਿਆਰ ਕਰਦੇ ਸਨ, ਜਿਸ ਦੇ ਕੱਪੜੇ ਬਸੰਤਰ ਦੇਵਤਾ ਧੋਂਦਾ ਸੀ। ਭਾਵ ਜਿਸ ਰਾਵਣ ਦੇ ਪੋਤਰੇ ਪੋਤਰੀਆਂ ਦੀ ਰੋਟੀ ਤਿਆਰ ਕਰਨ ਲਈ ਦਿਨੇ ਰਾਤ ਰਸੋਈ ਤਪਦੀ ਰਹਿੰਦੀ ਸੀ ਤੇ ਉਹਨਾਂ ਦੇ ਕੱਪੜੇ ਸਾਫ਼ ਕਰਨ ਲਈ ਹਰ ਵੇਲੇ ਅੱਗ ਦੀਆਂ ਭੱਠੀਆਂ ਚੜ੍ਹਦੀਆਂ ਰਹਿੰਦੀਆਂ ਸਨ। ਉਹੀ ਬਸ ਉੱਥੇ ਗੱਲ ਲਿਆਓ ਵੀ ਸੋਲਰ ਸਿਸਟਮ, ਬਿਜਲੀ ਤਿਆਰ ਹੁੰਦੀ ਤੇ ਸਾਰਾ ਕੁਝ ਬਿਜਲੀ ਨਾਲ ਹੁੰਦਾ ਸੀ ਉਸ ਸਮੇਂ ਵੀ। ਜੋ ਜੋ ਮਨੁੱਖ ਇਸ ਨਾਸਵੰਤ ਜਗਤ ਵੱਲੋਂ ਹਟ ਕੇ ਆਪਣੇ ਮਨ ਨੂੰ ਸਤਿਗੁਰੂ ਦੀ ਮੱਤ ਲੈ ਕੇ ਪ੍ਰਭੂ ਦੇ ਨਾਮ ਵਿੱਚ ਟਿਕਾਉਂਦਾ ਹੈ, ਉਹ ਸਦਾ ਅਡੋਲ ਰਹਿੰਦਾ ਹੈ। ਇਸ ਜਗਤ ਮਾਇਆ ਦੀ ਖਾਤਰ ਭਟਕਦਾ ਨਹੀਂ। ਕਬੀਰ ਜੀ ਆਖਦੇ ਹਨ, ਸੁਣੋ ਹੇ ਜਗਤ ਦੇ ਲੋਕੋ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਜਗਤ ਦੇ ਇਸ ਮੋਹ ਤੋਂ ਖਲਾਸੀ ਨਹੀਂ ਹੋ ਸਕਦੀ। ਨਹੀਂ ਤਾਂ ਜਗਤ ਦੇ ਮੋਹ ਮਾਇਆ ਦੇ ਵਿੱਚ ਹੀ ਫਸਿਆ ਰਹੇਗਾ ਜਿੰਨਾ ਚਿਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦਾ। ਲੋਕਾਂ ਦੇ ਜੋ ਆਮ ਖਿਆਲ ਰਾਵਣ ਦੇ ਵਡੱਪਣ ਵਾਸਤੇ ਬਣੇ ਹੋਏ ਸਨ, ਉਹਨਾਂ ਦਾ ਹਵਾਲਾ ਦੇ ਕੇ ਕਬੀਰ ਜੀ ਆਖਦੇ ਹਨ ਕਿ ਜੋ ਰਾਵਣ ਤੁਹਾਡੇ ਖਿਆਲ ਅਨੁਸਾਰ ਇਤਨਾ ਬਲੀ ਧਨੀ ਤੇ ਪਰਿਵਾਰ ਵਾਲਾ ਸੀ, ਉਸ ਦਾ ਵੀ ਹੁਣ ਕਿਤੇ ਨਾਮ ਨਿਸ਼ਾਨ ਨਹੀਂ ਰਹਿ ਗਿਆ। ਰਾਵਣ ਦੇ 1 ਲੱਖ ਪੋਤਰੇ ਅਤੇ 1.25 ਲੱਖ, 1 ਲੱਖ ਪੁੱਤਰ ਤੇ 1.25 ਲੱਖ ਪੋਤਰੇ ਸੱਚਮੁੱਚ ਹੈ ਸਨ ਜਾਂ ਨਹੀਂ, ਸੱਚਮੁੱਚ ਹੋਏ ਜਾਂ ਨਹੀਂ, ਕਬੀਰ ਜੀ ਨੂੰ ਇਸ ਨਾਲ ਕੋਈ ਗਰਜ ਨਹੀਂ ਹੈ। ਪਰ ਉਹਦੀ ਸਿਫਤ ਸੁਣ ਕੇ, ਉਹਦੇ ਕਾਰਨਾਮੇ ਸੁਣ ਕੇ ਕਬੀਰ ਜੀ ਨੇ ਭਗਤ ਰਾਵਣ ਦਾ ਹਿੰਟ ਲਿਆ ਵੀ ਉਹਦੇ ਕੋਲੇ ਵੀ ਕੁਛ ਨਹੀਂ ਬਚਿਆ, ਤੇਰਾ ਕੀ ਰਹਿ ਜਾਏਗਾ ਇੱਥੇ, ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪ ਜਿਹੜਾ ਤੇਰੀ ਜੀਵ ਆਤਮਾ ਦੇ ਨਾਲ ਨਿਭਣਾ ਹੈ। ਅਗਲੇ ਸ਼ਬਦ 'ਚ ਦੱਸਦੇ ਨੇ, ਆਸਾ ਪਹਿਲਾ ਪੂਤ ਪਸੇਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ।
ਏਕ ਅਚੰਭੋ ਸੁਨੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਰਹਾਉ। ਜਲ ਕੀ ਮਛਲੀ ਤਰਬਰ ਵਿਆਈ, ਪੇਖਤ ਕੁਤਰਾ ਲੈ ਗਈ ਬਿਲਾਈ। ਤਲੇ ਰੇ ਭੈਸਾ ਉਪਰ ਸੂਲਾ, ਤਿਸ ਕੇ ਪੇੜ ਲਗੇ ਫਲ ਫੂਲਾ। ਘੋਰੇ ਚਰ ਭੈਸ ਚਰਾਵਣ ਜਾਈ, ਬਾਹਰ ਬੈਲ ਗੌਨ ਘਰ ਆਈ। ਕਹਿਤ ਕਬੀਰ ਜੋ ਇਸ ਪਦ ਬੂਝੇ, RAM ਰਮਤ ਤਿਸ ਸਭ ਕਿਛ ਸੂਝੇ। ਭਗਤ ਜੀ ਨੇ ਪਤਾ ਕੀ ਕਿਹਾ ਹੁਣ ਇੱਥੇ? ਧਿਆਨ ਦਿਓ। ਭਗਤ ਜੀ ਕਹਿੰਦੇ ਨੇ, ਹੇ ਭਾਈ ਸੁਣੋ, ਇੱਕ ਅਚਰਜ ਖੇਡ ਜੋ ਜਗਤ ਵਿੱਚ ਵਰਤ ਰਹੀ ਹੈ। ਸਾਡੇ ਵੇਖਦਿਆਂ ਇਹ ਨਿਡਰ ਅਸਲੇ ਵਾਲਾ ਜੀਵ ਇੰਦਰੀਆਂ ਨੂੰ ਪ੍ਰਸੰਨ ਕਰਦਾ ਫਿਰਦਾ ਹੈ, ਮਾਨੋ ਸ਼ੇਰ ਗਾਈਆਂ ਚਾਰਦਾ ਫਿਰਦਾ ਹੈ। ਇਹ ਜੀਵ ਆਤਮਾ ਤਾਂ ਪਵਿੱਤਰ ਪਰਮਾਤਮਾ ਦੀ ਅੰਸ਼ ਸੀ, ਪਰ ਇਸ ਉੱਤੇ ਮਾਇਆ ਦਾ ਪ੍ਰਭਾਵ ਪੈ ਗਿਆ ਤੇ ਵੱਡੇ ਅਸਲੇ ਵਾਲਾ ਜੀਵ ਆਪਣੇ ਹੀ ਬਣਾਏ ਹੋਏ ਮਨ ਚੇਲੇ ਦੀ ਪੈਰੀਂ ਲੱਗਣ ਲੱਗ ਪਿਆ ਹੈ। ਭਾਵ ਮਨ ਦੇ ਪਿੱਛੇ ਤੁਰਨ ਲੱਗ ਪਿਆ ਹੈ, ਜੋ ਮਨ ਕਹਿੰਦਾ ਉਹੀ ਕਰਦਾ। ਸਤਸੰਗ ਦੇ